ਸੋ ਬੇਨਤੀ ਅੱਜ ਨਿਸ਼ਾਨ ਸਾਹਿਬ ਤੇ ਅਰਦਾਸ ਕਰੋ। ਸਾਡੇ ਪਿਤਾ ਜੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿੱਦਾਂ ਮੋਬਾਈਲ ਦਾ ਟਾਵਰ ਹੁੰਦਾ ਫੇਰ ਮੋਬਾਈਲ ਚੱਲਦਾ, ਇਹ ਜਿਹੜਾ ਨਿਸ਼ਾਨ ਸਾਹਿਬ ਹੈ ਨਾ ਸਿੱਖੀ ਦਾ ਧੁਰਾ, ਇਹ ਨਿਸ਼ਾਨ ਇਹ ਸੱਚਖੰਡ ਦਾ ਟਾਵਰ ਹੈ। ਸਾਧ ਸੰਗਤ, ਤੁਸੀਂ ਨਿਸ਼ਾਨ ਸਾਹਿਬ ਤੇ ਇੱਕ ਵਾਰੀ ਅਰਦਾਸ ਕਰੋ, ਸਿੱਧੀ ਅਰਦਾਸ ਸੱਚਖੰਡ ਪਹੁੰਚਦੀ ਹੈ, ਸਿੱਧੀ ਕਰਕੇ ਦੇਖੋ। ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਨਾ ਤੇ ਸਿੱਧ ਪੱਧਰੀ ਅਰਦਾਸ ਕਰਨੀ ਹੈ ਆਪਾਂ। ਕਈ ਕਹਿੰਦੇ ਸਾਨੂੰ ਅਰਦਾਸ ਨਹੀਂ ਕਰਨੀ ਆਉਂਦੀ ਜੀ, ਨਾ ਨਾ ਨਾ, ਨਹੀਂ ਅਰਦਾਸ ਕਰਨੀ ਆਉਂਦੀ ਨਾ ਸਹੀ, ਬੋਲਾਂ ਦੀ ਅਰਦਾਸ ਨਹੀਂ, ਅੰਦਰ ਦੀ ਅਰਦਾਸ ਹੈ। ਸੰਤ ਹਰਭਜਨ ਸਿੰਘ ਅਰਦਾਸ ਕਰਦੇ ਹੁੰਦੇ ਸੀ, ਮਹਾਰਾਜ ਜੀ ਆਹ ਫਾਈਲ ਗੁੰਮ ਗਈ, ਮਹਾਰਾਜ ਲਭਾ ਦਿਓ, ਆਹ ਅਰਦਾਸ ਹੋ ਗਈ। ਮਹਾਰਾਜ ਆਹ ਕੰਮ ਸੇਵਾਦਾਰ ਦਾ ਮਹਾਰਾਜ ਕਰ ਦਿਓ। ਜਿਵੇਂ ਜਿਵੇਂ ਆਪਾਂ ਆਪਣੇ ਪਿਤਾ ਨਾਲ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਨਾਲ ਸਿੱਧ ਪੱਧਰੀ ਅਰਦਾਸ ਕਰੋ, ਮਹਾਰਾਜ ਭਾਵ ਨੂੰ ਦੇਖਦੇ ਨੇ, ਬੋਲਾਂ ਨੂੰ ਨਹੀਂ ਦੇਖਦੇ। ਜਿਹੜੀ ਬੋਲਾਂ ਦੀ ਅਰਦਾਸ ਹੈ ਉਹਦਾ ਕਮਰਾ ਨਹੀਂ ਪਾਰ ਕਰਦੀ, ਉਹ ਫਰਸ਼ਾਂ ਤੱਕ ਰਹਿੰਦੀ ਹੈ। ਅਰਦਾਸ ਅਰਸ਼ਾਂ ਤੱਕ ਜਾਣੀ ਚਾਹੀਦੀ ਹੈ। ਸਾਧ ਸੰਗਤ, ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਪਿਤਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿਹੜਾ ਨਿਸ਼ਾਨ ਸਾਹਿਬ ਹੈ ਇਹ ਇਹਦੀ ਅਰਦਾਸ ਸੱਚਖੰਡ ਤੱਕ ਜਾਂਦੀ ਹੈ। ਤੇ ਜੇ ਆਪਾਂ ਨਿਸ਼ਾਨ ਸਾਹਿਬ ਤੇ ਕੋਈ ਵੀ ਅਰਦਾਸ ਕਰਾਂਗੇ ਮਹਾਰਾਜ ਨੂੰ ਅੰਗ ਸੰਗ ਜਾਣ ਕੇ, ਸਾਧ ਸੰਗਤ ਉਹ ਜ਼ਰੂਰ ਤੁਹਾਡੀ ਪੂਰੀ ਹੋਵੇਗੀ। ਸੋ ਅੱਜ ਨਿਸ਼ਾਨ ਸਾਹਿਬ ਤੇ ਅਰਦਾਸ ਕਰੋ। ਦਰਸ਼ਨ ਮੇਲੇ ਹੋ ਗਏ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆ ਕੇ ਰੌਣਕਾਂ ਲਾਈਆਂ, ਸੰਗਤ ਨਾਲ ਹੀ ਰੌਣਕ ਹੈ। ਸਾਧ ਸੰਗਤ ਆਪ ਜੀ ਕਾਮਧੇਨੂ ਕਾਮਧੇਨੂ। ਸਾਧ ਸੰਗਤ ਆਪ ਜੀ ਗੁਰੂ ਨਾਨਕ ਦਾ ਰੂਪ ਹੋ। ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਹਾਨੂੰ, ਜੀ ਆਇਆਂ ਨੂੰ। ਤੁਸੀਂ ਆ ਕੇ ਦਾਸ ਦਾ ਗ੍ਰਹਿ ਪਵਿੱਤਰ ਕੀਤਾ। ਇਹ ਤਾਂ ਘਰ ਹੀ ਤੁਹਾਡਾ, ਗੁਰੂ ਨਾਨਕ ਦਾ ਘਰ ਹੈ, ਸੰਗਤ ਦਾ ਘਰ ਹੈ। ਜਿਹੜੀ ਨਵੀਂ ਸੰਗਤ ਆਈ ਹੈ ਸਾਧ ਸੰਗਤ, ਇੱਥੇ ਕਮੇਟੀ ਨਹੀਂ ਕੋਈ, ਇੱਥੇ ਟਰਸਟ ਨਹੀਂ, ਇੱਥੇ ਪ੍ਰਧਾਨ ਨਹੀਂ ਕੋਈ, ਇੱਥੇ ਸੰਗਤ ਮਾਲਕ ਹੈ। ਆਪ ਜੀ ਮਾਲਕ ਹੋ, ਆਪ ਜੀ ਦਾ ਘਰ ਹੈ, ਜਦੋਂ ਮਰਜ਼ੀ ਆ ਸਕਦੇ ਹੋ। ਐਤਵਾਰ ਦਾ ਦਿਨ ਤਾਂ ਰੱਖਿਆ ਵੀ ਚਲੋ ਛੁੱਟੀ ਦਾ ਦਿਨ ਹੈ ਤੇ ਸਾਰੇ ਆਪਾਂ ਇਕੱਠੇ ਹੋ ਕੇ ਮਹਾਰਾਜ ਦਾ ਨਾਮ ਲਈਏ, ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਨੂੰ ਮਿਲਣਾ। ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਦੁਬਾਰੇ ਗੱਜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।